ਅੱਜ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਹੋ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਮਨ ਨੂੰ ਸਕੂਨ ਮਿਲਦਾ?
ਗੱਲ।
ਅੱਜ ਇੱਥੇ ਨਤਮਸਤਕ ਹੋਏ ਹਾਂ, ਮਨ ਨੂੰ ਬਹੁਤ ਸ਼ਾਂਤੀ ਮਿਲੀ ਹੈ, ਕਿਉਂਕਿ ਇੱਕ ਅਜਿਹਾ ਸਿਫਤੀ ਦਾ ਘਰ ਹੈ ਇਹ ਕਿ ਜਦੋਂ ਵੀ ਇੱਥੇ ਦਰਸ਼ਨਾਂ ਲਈ ਆਉਂਦੇ ਹਾਂ ਤਾਂ ਇੱਕ ਨਵੀਂ ਊਰਜਾ ਮਿਲਦੀ ਹੈ। ਤੇ ਜਦੋਂ ਵੀ ਕਦੇ ਅੰਮ੍ਰਿਤਸਰ ਸਾਹਿਬ ਆਉਣ ਦਾ ਮੌਕਾ ਮਿਲਦਾ ਹੈ ਤਾਂ ਜ਼ਰੂਰ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਦੁਰਗਿਆਣਾ ਮੰਦਿਰ ਹਮੇਸ਼ਾ ਅਸੀਂ ਹੋ ਕੇ ਆਉਂਦੇ ਹਾਂ। ਸੋ ਇਹ ਉਹ ਸਥਾਨ ਹੈ ਜਿੱਥੇ ਸਾਨੂੰ ਆਪਸੀ ਮਿਲਵਰਤਨ ਦਾ, ਭਾਈਚਾਰਕ ਸਾਂਝ ਦਾ, ਏਕਤਾ ਦਾ ਜਿਹੜਾ ਮਿਸਾਲ ਆ ਉਹ ਦੇਖਣ ਨੂੰ ਵੀ ਮਿਲਦੀ ਹੈ ਤੇ ਇਸ ਦੇ ਨਾਲ ਤਾਕਤ ਵੀ ਮਿਲਦੀ ਹੈ। ਸੋ ਅੱਜ ਇੱਥੇ ਆ ਕੇ ਅਰਦਾਸ ਵੀ ਕੀਤੀ ਹੈ ਕਿ ਅਸੀਂ ਰੰਗਲਾ ਪੰਜਾਬ ਬਣਾਉਣ ਦਾ ਜੋ ਸੁਪਨਾ ਪੰਜਾਬ ਸਰਕਾਰ ਨੇ ਲਿਆ ਹੋਇਆ ਹੈ, ਗੁਰੂ ਮਹਾਰਾਜ ਕਿਰਪਾ ਕਰਨ ਅਸੀਂ ਪੰਜਾਬ ਨੂੰ ਉਹਨਾਂ ਹੀ ਲੀਹਾਂ ਤੇ, ਜਿੱਥੇ ਕੋਈ ਪੁਰਾਣਾ ਇਤਿਹਾਸ ਸੀ, ਉਹਨਾਂ ਲੀਹਾਂ ਤੇ ਪਾ ਸਕੀਏ, ਰੰਗਲਾ ਪੰਜਾਬ ਬਣਾ ਸਕੀਏ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਮੇਰਾ ਹਲਕਾ ਲਹਿਰਾ ਗਾਗਾ ਹੈ ਤੇ ਜਿਹੜਾ ਪਛੜਿਆ ਹੋਇਆ ਇਲਾਕਾ ਪੂਰੇ ਪੰਜਾਬ ਦੇ ਵਿੱਚ, ਤੇ ਸਾਡਾ ਹਲਕਾ ਵੀ ਤੇ ਸਾਡੇ ਹਲਕੇ ਦੇ ਲੋਕ ਚੜ੍ਹਦੀ ਕਲਾ ਦੇ ਵਿੱਚ ਰਹਿਣ, ਇਸ ਚੀਜ਼ ਦੀ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਹੈ। ਤੇ ਮੈਨੂੰ ਇਸ ਸਥਾਨ ਦੇ ਉੱਤੇ, ਕਿ ਮੈਂ ਪਿਛਲੇ ਬਹੁਤ ਲੰਬੇ ਸਮੇਂ ਤੋਂ ਇੱਥੇ ਆਉਣਾ, ਬੜੀ ਸ਼ਰਧਾ ਹੈ ਤੇ ਇਹ ਵੀ ਹੈ ਕਿ ਜੋ ਇੱਥੇ ਮੰਨਤ ਮੰਨਦੇ ਆ, ਜੋ ਕੁਝ ਵੀ ਸੋਚ ਕੇ ਜਾਂਦੇ ਆ, ਤਾਂ ਮਹਾਰਾਜ ਨੇ ਹਮੇਸ਼ਾ ਪੂਰੀ ਕੀਤੀ ਹੈ। ਸੋ ਮਹਾਰਾਜ ਸਾਰਿਆਂ ਤੇ ਕਿਰਪਾ ਕਰਨ ਤੇ ਪੰਜਾਬ ਤੇ ਸਾਰੇ ਲੋਕ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ।
ਤਰਨਤਾਰਨ ਜਿਮਨੀ ਚੋਣ ਹੋਣ ਜਾ ਰਹੀ ਹੈ, ਕਿਵੇਂ ਦੇਖਦੇ ਹੋ ਇਸ ਵਾਰ, ਕਿਉਂਕਿ ਹਰ ਇੱਕ ਪਾਰਟੀ ਆਪਣਾ ਜ਼ੋਰ ਲਾਉਂਦੀ ਹੈ?
ਦੇਖੋ, ਤਰਨ ਤਾਰਨ ਜਿਮਨੀ ਚੋਣ ਦੇ ਵਿੱਚ ਹੀ ਅਸੀਂ ਆਏ ਹੋਏ ਹਾਂ ਔਰ ਪਿਛਲੇ ਕਰੀਬ 15 ਦਿਨਾਂ ਤੋਂ ਇੱਥੇ ਹੈਗੇ। ਸਾਰਾ ਹਲਕਾ ਘੁੰਮ ਕੇ ਦੇਖਿਆ। ਅੱਜ ਲੋਕ ਸਿਰਫ ਤੇ ਸਿਰਫ ਕੰਮ ਚਾਹੁੰਦੇ ਆ, ਵਿਕਾਸ ਚਾਹੁੰਦੇ ਆ। ਅਸੀਂ ਲੋਕਾਂ ਦੇ ਵਿੱਚ ਗਏ ਆ ਤੇ ਕਿਹਾ ਕਿ ਅਸੀਂ ਆਹ ਕੰਮ ਤਾਂ ਕੀਤੇ ਨੇ ਪੰਜਾਬ ਦੇ ਲਈ ਸਾਡੀ 3.75 ਸਾਲ ਦੀ ਸਰਕਾਰ ਤੇ, ਅੱਗੇ ਨੂੰ ਆਹ ਕੰਮ ਅਸੀਂ ਕਰਾਂਗੇ। ਅਸੀਂ ਇੱਕ ਵਿਜ਼ਨ ਲੈ ਕੇ ਗਏ ਹਾਂ। ਪਰ ਦੂਜੀਆਂ ਪਾਰਟੀਆਂ ਕੋਲੇ ਨਾ ਤਾਂ ਕੋਈ ਕੈਂਡੀਡੇਟ ਹੈ ਇਸ ਤਰ੍ਹਾਂ ਦਾ ਜਿਹੜਾ ਲੋਕਲ ਤਰਨ ਤਾਰਨ ਦਾ ਹੋਵੇ, ਨਾ ਕੋਈ ਪਾਰਟੀ ਦੀ ਵਿਚਾਰਧਾਰਾ ਇਹੋ ਜਿਹੀ। ਮੈਨੂੰ ਕਿਤੇ ਦੱਸ ਦਿਓ ਕਿਤੇ ਉਹਨਾਂ ਨੇ ਕਿਹਾ ਹੋਵੇ ਵੀ ਅਸੀਂ ਆਹ ਕੰਮ ਕੀਤਾ ਤੇ ਆਹ ਕਰਾਂਗੇ, ਕਿਉਂਕਿ ਕੀਤਾ ਹੀ ਕੋਈ ਨਹੀਂ। ਸੋ ਇਸ ਕਰਕੇ ਲੋਕ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਕੀਤੇ ਕੰਮ ਲੋਕਾਂ ਦੇ ਮੂੰਹ ਚੜ੍ਹ ਕੇ ਬੋਲ ਰਹੇ ਨੇ। ਲੋਕ ਖੁਦ ਬਖੁਦ ਕਹਿ ਰਹੇ ਨੇ ਕਿ ਜੋ ਕੰਮ ਕੀਤੇ ਨੇ ਤੇ ਕਰ ਸਕਦੇ ਆ ਤੇ ਇਹੀ ਪਾਰਟੀ ਕਰ ਸਕਦੀ ਆ। ਤੇ ਹਰਮੀਤ ਸਿੰਘ ਸੰਧੂ ਸਾਹਿਬ ਜਿਹੜੇ ਪਹਿਲਾਂ ਤਿੰਨ ਵਾਰੀ ਹਲਕੇ ਦੀ ਸੇਵਾ ਕੀਤੀ ਹੈ, ਤੇ ਹੁਣ ਵੀ ਲੋਕ ਤਿਆਰ ਬੈਠੇ ਨੇ। ਸੋ ਮੈਂ ਕਹਿ ਸਕਦਾ ਲੋਕਾਂ ਦੇ ਵਿਚਾਰਾਂ ਤੋਂ, ਲੋਕਾਂ ਦੀਆਂ ਭਾਵਨਾਵਾਂ ਤੋਂ ਕਿ ਜਿਹੜੀ ਤਰਨ ਤਾਰਨ ਦਾ ਬਾਈ ਇਲੈਕਸ਼ਨ ਹੈ, ਆਮ ਆਦਮੀ ਪਾਰਟੀ ਵੱਡੇ ਮਾਰਜਨ ਦੇ ਨਾਲ ਉੱਥੇ ਜਿੱਤੇਗੀ।
ਸਰ, ਹੜ੍ਹਾਂ ਨੂੰ ਲੈ ਕੇ ਪੰਜਾਬ ਸਰਕਾਰ ਨੇ ਜ਼ਮੀਨੀ ਪੱਧਰ ਤੇ ਬੜਾ ਕੰਮ ਕੀਤਾ, ਕਿਵੇਂ ਦੇਖਦੇ ਹੋ ਹੜ੍ਹਾਂ ਨੂੰ?
ਸੌਰੀ?
ਹੜ੍ਹਾਂ ਨੂੰ ਲੈ ਕੇ, ਜਿਵੇਂ ਜਿਸ ਤੇ ਹੜ੍ਹ ਆਏ ਸੀ।
ਹੜ੍ਹਾਂ ਨੂੰ ਲੈ ਕੇ।
ਹੜ੍ਹਾਂ ਨੂੰ ਲੈ ਕੇ ਦੇਖੋ, ਖਾਸ ਤੌਰ ਤੇ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਇਹ ਸਾਰੇ ਡਿਸਟ੍ਰਿਕਟ ਅਫੈਕਟਡ ਤੇ। ਮੇਰਾ ਡਿਪਾਰਟਮੈਂਟ ਹੈ, ਮੈਂ ਹਰ ਡਿਸਟ੍ਰਿਕਟ ਦੇ ਵਿੱਚ ਗਿਆ। ਅਸੀਂ ਪਹਿਲੇ ਦਿਨ ਤੋਂ, ਜਿੱਦਾਂ 27 ਤਰੀਕ ਨੂੰ ਹੜ੍ਹ ਆਏ ਨੇ, ਅਸੀਂ ਉਸ ਦਿਨ ਤੋਂ ਸਾਡੀ ਸਾਰੀ ਸਰਕਾਰ, ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਮੰਤਰੀ, ਐਮਐਲਏ, ਸਾਡੇ ਵਰਕਰ, ਸਾਰੀ ਐਡਮਿਨਿਸਟ੍ਰੇਸ਼ਨ, ਅਸੀਂ ਗਰਾਊਂਡ ਤੇ ਉਤਰੇ ਹਾਂ। ਉਸ ਸਮੇਂ ਲੋਕਾਂ ਦੇ ਲਈ ਜਾਨ ਮਾਲ ਦੀ ਰਾਖੀ ਕਰਨੀ ਸੀ ਤੇ ਲੋਕਾਂ ਨੂੰ ਹਰ ਚੀਜ਼ ਮੁਹੱਈਆ ਕਰਾਉਣੀ ਸੀ, ਅਸੀਂ ਉਹ ਕਰਾਈ ਹੈ। ਉਸ ਤੋਂ ਬਾਅਦ ਬਹੁਤ ਵੱਡੇ ਲੈਵਲ ਤੇ ਅਸੀਂ ਪ੍ਰੋਜੈਕਟ ਤਿਆਰ ਕੀਤੇ ਨੇ। ਡੇਲੀ ਸਾਡੀ ਮੀਟਿੰਗਾਂ ਹੁੰਦੀਆਂ ਨੇ, ਕਮੇਟੀਆਂ ਬਣਾਈਆਂ ਨੇ। ਹਰ ਦਰਿਆ ਦੇ ਉੱਤੇ ਅਸੀਂ ਦੋ ਦੋ ਐਸਸੀਆਂ ਦੀ ਕਮੇਟੀ ਬਣਾਈ ਹੈ। ਅਸੀਂ ਹਰ ਉਸ ਪਹਿਲੂ ਤੇ ਵਿਚਾਰ ਕਰ ਰਹੇ ਹਾਂ ਕਿ ਕਦੇ ਵੀ ਅਜਿਹੀ ਜਿਹੜੀ ਹੈ ਮਾੜੀ ਘਟਨਾ ਜਿਹੜੀ, ਵੈਸੇ ਦੇਖੋ ਕੁਦਰਤ ਦੇ ਹੱਥ ਵੱਸ ਹੈ ਸਾਰਾ ਕੁਝ, ਸਾਡੇ ਬੰਦੇ ਦੇ ਹੱਥ ਵੱਸ ਕੁਝ ਨਹੀਂ ਹੈ। ਅਜਿਹੀ ਬਰਸਾਤ, ਅਜਿਹੇ ਹੜ੍ਹ ਪੰਜਾਬ ਦੀ ਹਿਸਟਰੀ ਦੇ ਵਿੱਚ ਕਦੇ ਨਹੀਂ ਆਏ, ਪਰ ਅਸੀਂ ਫਿਰ ਵੀ ਇਸ ਤੋਂ ਸਬਕ ਲੈ ਕੇ ਕਿ ਜਿੱਥੇ ਕਿਤੇ ਜਿਵੇਂ ਪਾਣੀ ਆਇਆ, ਖੱਡਾਂ ਦੇ ਰਾਹੀਂ ਪਾਣੀ ਆਇਆ, ਹੋਰ ਆਇਆ, ਅਸੀਂ ਉਹਨਾਂ ਸਾਰੀਆਂ ਗੱਲਾਂ ਤੇ ਪੂਰਨ ਰੂਪ ਦੇ ਵਿੱਚ ਕੰਮ ਕਰ ਰਹੇ ਹਾਂ ਤੇ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਅਸੀਂ ਹਰ ਉਹ ਜਗ੍ਹਾ ਜਿੱਥੇ ਵੀ ਕਿਤੇ ਕੋਈ ਕਮੀ ਹੈ, ਅਸੀਂ ਉਸ ਨੂੰ ਪੂਰੀ ਕਰਾਂਗੇ। ਤੇ ਆਉਣ ਵਾਲੇ, ਵੈਸੇ ਤਾਂ ਕਦੇ ਹੋਵੇ ਹੀ ਨਾ ਹੜ੍ਹ, ਆਉਣੇ ਨਾ, ਕਿਉਂਕਿ ਬਹੁਤ ਵੱਡੀ ਤਬਾਹੀ ਹੋਈ ਹੈ। ਪਰ ਮੈਨੂੰ ਨਾਲ ਇੱਕ ਦੁੱਖ ਦੇ ਨਾਲ ਇਹ ਗੱਲ ਕਹਿਣੀ ਵੀ ਪੈ ਰਹੀ ਹੈ ਕਿ ਪੰਜਾਬ ਦੇ ਵਿੱਚ ਐਡਾ ਵੱਡਾ ਨੁਕਸਾਨ ਹੋਇਆ ਔਰ ਕੇਂਦਰ ਦੀ ਸਰਕਾਰ ਸਾਡਾ ਸੰਘੀ ਢਾਂਚਾ ਹੈ, ਫੈਡਰਲ ਸਿਸਟਮ ਹੈ ਸਾਡਾ, ਤੇ ਕੇਂਦਰ ਦੀ ਸਰਕਾਰ ਦੀ ਡਿਊਟੀ ਬਣਦੀ ਹੈ ਕਿ ਮਦਦ ਕਰੇ। ਪਰ ਦੁੱਖ ਦੀ ਗੱਲ ਇਹ ਹੈ ਕਿ ਮੋਦੀ ਸਾਹਿਬ ਦੀ ਸਰਕਾਰ ਹਰ ਗੱਲ ਨੂੰ ਰਾਜਨੀਤੀ ਦੇ ਨਾਲ ਜੋੜ ਕੇ ਦੇਖ ਰਹੀ ਹੈ। ਉਹ ਸਿਰਫ ਤੇ ਸਿਰਫ ਇਸ ਕਰਕੇ ਪੰਜਾਬ ਦੇ ਲੋਕਾਂ ਦੀ ਮਦਦ ਨਹੀਂ ਕਰ ਰਹੇ ਕਿ ਪੰਜਾਬ ਦੇ ਲੋਕ ਸਰਕਾਰ ਦੇ ਖਿਲਾਫ ਹੋ ਜਾਣ, ਆਮ ਆਦਮੀ ਪਾਰਟੀ ਦੇ ਖਿਲਾਫ ਹੋ ਜਾਣ। ਹੁਣ 20,000 ਕਰੋੜ ਦਾ ਨੁਕਸਾਨ ਹੋਇਆ, ਸਾਨੂੰ 1600 ਕਰੋੜ ਦੀ ਗੱਲ ਕੀਤੀ ਤੇ ਉਹ ਵੀ ਨਹੀਂ ਦਿੱਤਾ। ਪਰ ਅਸੀਂ ਫਿਰ ਵੀ ਲੋਕਾਂ ਦੇ ਨਾਲ ਖੜ੍ਹੇ ਹਾਂ ਤੇ ਲੋਕਾਂ ਨੂੰ ਮੁਆਵਜ਼ਾ ਵੀ ਅਸੀਂ 2 ਮਹੀਨਿਆਂ ਦੇ ਵਿੱਚ ਵਿੱਚ ਦਿੱਤਾ। ਪਰ ਕੇਂਦਰ ਸਰਕਾਰ ਨੂੰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਕਹਿਣਾ ਚਾਹੁੰਦਾ ਕਿ ਰਾਜਨੀਤੀ ਅਲੱਗ ਚੀਜ਼ ਹੈ, ਲੋਕ ਸੇਵਾ ਇੱਕ ਅਲੱਗ ਚੀਜ਼ ਹੈ। ਅਸੀਂ ਸਾਰੇ ਚੁਣੇ ਹੋਏ ਲੋਕ ਹਾਂ, ਅਸੀਂ ਲੋਕਾਂ ਦੀ ਸੇਵਾ ਦੇ ਲਈ ਚੁਣੇ ਹਾਂ, ਭਾਵੇਂ ਪਾਰਟੀਆਂ ਕੋਈ ਹੋਣ। ਸੋ ਆਪਣਾ ਫਰਜ਼ ਨਿਭਾਉਣ। ਪੰਜਾਬ ਜਿਹਨੇ ਦੇਸ਼ ਦਾ ਤਾਜ ਹੈ, ਪੰਜਾਬ ਜਿਹਨੇ ਹਮੇਸ਼ਾ ਦੇਸ਼ ਦੀ ਰਾਖੀ ਕੀਤੀ ਹੈ, ਅਨਾਜ ਦੇ ਭੰਡਾਰ ਜਿਹੜੇ ਦੂਜੇ ਦੇਸ਼ਾਂ ਤੋਂ ਅਸੀਂ ਉਧਾਰ ਮੰਗਦੇ ਫਿਰਦੇ ਸੀ, ਅਸੀਂ ਦੂਜੇ ਦੇਸ਼ਾਂ ਨੂੰ ਐਕਸਪੋਰਟ ਕਰਨ ਲਾਤਾ ਤੇ ਉਸ punjab ਨੂੰ ਪਹਿਲੀ ਵਾਰੀ ਲੋੜ ਪਈ ਹੈ ਕਿ ਕਿਸੇ ਮਦਦ ਦੀ, ਪਰ ਉੱਥੋਂ ਕੇਂਦਰ ਦੀ ਸਰਕਾਰ ਭੱਜ ਗਈ। ਇਹ ਨਹੀਂ ਕਰਨਾ ਚਾਹੀਦਾ। ਜਿੱਥੇ ਵੀ ਕਿਤੇ ਸੂਬੇ ਦੀ ਸਰਕਾਰਾਂ ਨੂੰ ਲੋੜ ਪੈਂਦੀ ਹੈ, ਸੰਘੀ ਢਾਂਚਾ, ਕੇਂਦਰ ਸਰਕਾਰ ਨੂੰ ਆਪਦਾ ਫਰਜ਼ ਨਿਭਾਉਣਾ ਚਾਹੀਦਾ।
ਸਰ, punjab ਸਰਕਾਰ ਵੱਡੇ ਲੈਵਲ ਤੇ ਸ਼ਤਾਬਦੀ ਮਨਾ ਰਹੀ ਹੈ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਕਿ ਸਰਕਾਰ ਵੱਖਰੇ ਪੱਧਰ ਤੇ ਮਨਾਵੇ, ਗੁਰਦੁਆਰੇ ਦੇ ਵਿੱਚ ਦਖਲਅੰਦਾਜ਼ੀ ਨਾ ਕੀਤੀ ਜਾਵੇ। ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਸਭ ਦਾ ਸਤਿਕਾਰ ਕਰਦੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਤਿਕਾਰ ਹੈ, ਪਰ ਗੁਰੂ ਮਹਾਰਾਜ ਦਾ ਸਾਰਿਆਂ ਦੇ ਸੀ। ਉਹਨਾਂ ਦੀ ਕੁਰਬਾਨੀ ਹੈ ਜਿਹੜੀ, ਉਹ ਕਿਤੇ ਦੁਨੀਆ ਤੇ ਅਜਿਹੀ ਕਿਤੇ ਮਿਸਾਲ ਨਹੀਂ ਮਿਲਦੀ। ਉਹਨਾਂ ਦੀ ਕੁਰਬਾਨੀ, ਭਾਈ ਦਿਆਲਾ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ। ਅਸੀਂ ਹੁਣ ਗੁਰਦੁਆਰਾ ਸੀਸਗੰਜ ਸਾਹਿਬ ਹੋ ਕੇ ਆਏ ਸੀ, ਉੱਥੇ ਪਾਠ ਕਰਾਇਆ ਸੀ। ਗੁਰਦੁਆਰਾ ਰਕਾਬਗੰਜ ਸਾਹਿਬ ਅਸੀਂ ਕੀਰਤਨ ਵੀ ਕਰਵਾਇਆ ਸੀ। ਸੋ ਹਰ ਕਿਸੇ ਨੂੰ ਅਧਿਕਾਰ ਹੈ ਤੇ ਅਸੀਂ ਤੇ ਇਹ ਗੱਲ ਵੀ ਕਹਿੰਦੇ ਹਾਂ, ਦੇਖੋ ਗੁਰੂ ਮਹਾਰਾਜ ਦਾ ਸੀ, ਦੇਖੋ ਉਹਨਾਂ ਦੀ ਸ਼ਹਾਦਤ 350 ਸਾਲਾਨਾ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ, ਵੈਸੇ ਤਾਂ ਕੋਈ ਭੁੱਲਣ ਵਾਲੀ ਗੱਲ ਨਹੀਂ ਹੈ, ਪਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣ। ਅਸੀਂ ਇਸ ਗੱਲ ਨੂੰ ਵੱਡੇ ਪੱਧਰ ਤੇ ਮਨਾ ਰਹੇ ਹਾਂ ਤੇ ਜਿੱਥੇ ਵੀ ਕਿਤੇ ਗੁਰੂ ਮਹਾਰਾਜ ਦੇ ਚਰਨ ਪਏ ਆ ਪੂਰੇ punjab ਦੇ ਵਿੱਚ, ਅਸੀਂ ਹਰ ਇੱਕ ਜਗ੍ਹਾ ਤੇ ਕਿਤੇ ਹੈਰੀਟੇਜ ਸਟਰੀਟ, ਕਿਤੇ ਉਹਨਾਂ ਦੇ ਨਾਂ ਤੇ ਗੇਟ, ਹਰ ਉਸ ਜਗ੍ਹਾ ਨੂੰ ਟੱਚ ਕਰ ਰਹੇ ਹਾਂ ਅਸੀਂ ਜਿੱਥੇ ਗੁਰੂ ਮਹਾਰਾਜ ਦੇ ਚਰਨ ਪਏ। ਸੋ ਸ਼੍ਰੋਮਣੀ ਕਮੇਟੀ ਵੀ ਕਰ ਰਹੀ ਹੈ, ਸਾਰੇ ਨਾਲ ਹੀ ਕਰਨ ਤਾਂ ਮੈਂ ਸਮਝਦਾ ਚੰਗੀ ਗੱਲ ਹੈ, ਪਰ ਅਸੀਂ ਸ਼੍ਰੋਮਣੀ ਕਮੇਟੀ ਆਪਣਾ, ਅਸੀਂ ਉਹਨਾਂ ਦਾ ਸਨਮਾਨ ਕਰਦੇ ਹਾਂ। ਉਹ ਆਪਣਾ ਕੰਮ ਕਰ ਰਹੇ ਨੇ, ਅਸੀਂ ਆਪਣਾ ਕਰਾਂ।
ਸ਼ਤਾਬਦੀਆਂ ਨੂੰ ਲੈ ਕੇ ਰਾਜਨੀਤੀ ਕੀਤੀ ਜਾ ਰਹੀ ਹੈ, ਤੁਹਾਨੂੰ ਲੱਗਦਾ ਹੈ?
ਨਹੀਂ, ਕੋਈ ਰਾਜਨੀਤੀ ਨਹੀਂ। ਸਰਕਾਰਾਂ ਦੇ ਫਰਜ਼ ਬਣਦੇ ਨੇ। ਪਿਛੋਕੜ ਦੇ ਵਿੱਚ ਵੀ ਇਸ ਤਰ੍ਹਾਂ ਹੋਇਆ, ਜਿੱਦਾਂ ਕੋਈ ਇਸ ਤਰ੍ਹਾਂ ਦੀ ਸ਼ਤਾਬਦੀ ਆਉਂਦੀ ਹੈ ਤਾਂ ਸਰਕਾਰ ਭਾਵੇਂ ਕਿਸੇ ਦੀ ਹੋਵੇ, ਕੋਈ ਛੋਟੇ ਪੱਧਰ ਤੇ ਮਨਾ ਲੈਂਦੀ ਹੈ, ਕੋਈ ਵੱਡੇ ਪੱਧਰ ਤੇ ਮਨਾ ਲੈਂਦੀ ਹੈ। ਸੋ ਅਸੀਂ ਕਿਉਂਕਿ ਸਰਬੱਤ ਦਾ ਭਲਾ ਚਾਹੁਣ ਵਾਲੇ ਲੋਕ ਹਾਂ, ਅਸੀਂ ਵੱਡੇ ਪੱਧਰ ਤੇ ਮਨਾਉਣ ਦਾ ਫੈਸਲਾ ਕੀਤਾ। ਸਾਡੇ ਵੱਲੋਂ ਕੋਈ ਰਾਜਨੀਤੀ ਨਹੀਂ।